ਮਸਤੂਆਣਾ ਸਾਹਿਬ ਦੇ ਇਲਾਕੇ ਦੀ ਸੰਗਤ ਨੂੰ ਏਡਾ ਵੱਡਾ ਮਾਣ ਮਿਲਿਆ ਕਿ ਇਹਨਾਂ ਨੇ ਗੁਰਮਤ ਵਾਲਾ ਮਾਹੌਲ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਪਾਇਆ, ਜਿਨ੍ਹਾਂ ਨੇ ਆਪਣੀ ਆਰਥਿਕਤਾ ਦੀ ਪਰਵਾਹ ਨਹੀਂ ਕੀਤੀ ਕਿ ਜੇ ਗੁਰਦਰਬਾਰ ਦੀ ਮਰਿਆਦਾ ਕਾਇਮ ਰੱਖਣੀ ਹੈ ਤਾਂ ਸਾਨੂੰ ਝੂਲਿਆਂ ਵਾਲੇ ਪੈਸੇ ਨਹੀਂ ਚਾਹੀਦੇ। ਤੁਹਾਨੂੰ ਕੋਈ ਸਿਧਾਂਤ ਤੇ ਸਮਝੌਤਾ ਕਰਨ ਲਈ 23 ਕਰੋੜ ਵੀ ਦਿੰਦਾ ਹੋਵੇ, ਤੁਸੀਂ ਕਹਿੰਦੇ ਹੋ ਸਾਨੂੰ ਲੋੜ ਹੈ ਨਹੀਂ, ਕਿਉਂਕਿ ਇਹਦੇ ਵਿੱਚ ਸਟ੍ਰੈਸ, ਐਂਜ਼ਾਇਟੀ, ਡਿਪਰੈਸ਼ਨ ਵਰਗੀਆਂ ਜਿਹੜੀਆਂ ਪ੍ਰੋਬਲਮਸ ਬਹੁਤ ਵੱਡੀਆਂ ਨੇ, ਉਹ ਨਾਰਮਲੀ ਹੱਲ ਹੋ ਸਕਦੀਆਂ ਨੇ। ਸੋ ਇਸ ਕਰਕੇ ਮੇਰੀ ਇਹ ਇੱਕੋ ਇੱਕ ਬੇਨਤੀ ਹੈ ਸਾਰਿਆਂ ਅੱਗੇ, ਸਿੱਖਾਂ ਅੱਗੇ, ਜਿੰਨੇ ਟਕਸਾਲੀ ਮਸ਼ੀਨਰੀ ਦੇ ਰੌਲੇ ਨੇ ਉਹਨੂੰ ਪਾਸੇ ਛੱਡ ਦਿਓ, ਜਿੰਨੇ ਤੁਹਾਡੇ ਪੋਲੀਟੀਕਲ ਲੜਾਈਆਂ ਨੇ ਉਹ ਵੱਖਰੀਆਂ ਲੜ ਲਓ। ਇਸ ਮੁੱਦੇ ਤੇ ਹਿੰਦੂ ਵੀਰਾਂ ਨੂੰ ਵੀ ਨਾਲ ਲੈ ਕੇ, ਸਿਆਣੇ ਮੁਸਲਮਾਨ ਤੇ ਈਸਾਈਆਂ ਨੂੰ ਵੀ ਨਾਲ ਲੈ ਕੇ, ਕਿਉਂਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ, ਅਸੀਂ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਅੱਜ ਇੱਥੋਂ ਸ਼ੁਰੂ ਕਰੀਏ ਤੇ ਅਗਲੀ ਵਾਰ ਜਦੋਂ ਮਸਤੂਆਣਾ ਸਾਹਿਬ ਦੀ ਧਰਤੀ ਤੇ ਬਾਬਾ ਜੀ ਨੂੰ ਯਾਦ ਕਰਨ ਆਈਏ, ਉਹਨਾਂ ਨੂੰ ਮੂੰਹ ਦਿਖਾਉਣ ਜੋਗੇ ਹੋਈਏ ਕਿ ਬਾਬਾ ਜੀ, ਅਸੀਂ ਤੁਹਾਡੀ ਬਖਸ਼ਿਸ਼ ਦੇ ਨਾਲ, ਅਸੀਂ ਤੁਹਾਡੀ ਗੁਰੂ ਗ੍ਰੰਥ ਸਾਹਿਬ ਦੀ ਰਹਿਮਤ ਦੇ ਨਾਲ ਇੰਨਾ ਕੰਮ ਕਰ ਚੁੱਕੇ ਹਾਂ, ਇਹ ਸਾਨੂੰ ਕਰਨਾ ਚਾਹੀਦਾ। ਦੂਸਰੀ ਮੈਂ ਜਿਹੜੀ ਬੇਨਤੀ ਕਰ ਰਿਹਾ, ਉਹ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਮਤ ਨਾਲ ਮਸਤੂਆਣਾ ਸਾਹਿਬ ਦੇ ਇਲਾਕੇ ਦੀ ਸੰਗਤ ਨੂੰ ਏਡਾ ਵੱਡਾ ਮਾਣ ਮਿਲਿਆ ਕਿ ਵਿਸ਼ਵ ਪੱਧਰ ਦੇ ਵਿੱਚ ਸਿੱਖਾਂ ਦੇ ਵਿੱਚ ਜੋੜ ਮੇਲੇ ਮਨਾਏ ਜਾਂਦੇ ਆ ਇਤਿਹਾਸਕ ਸਥਾਨਾਂ ਦੇ ਉੱਪਰ। ਮਸਤੂਆਣਾ ਸਾਹਿਬ ਦੀ ਸੰਗਤ, ਇੱਥੋਂ ਦੀ ਅਕਾਲ ਕਾਲਜ ਕੌਂਸਲ, ਸਮੁੱਚੇ ਪ੍ਰਬੰਧਕ ਇਸ ਗੱਲ ਲਈ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਗੁਰਮਤ ਵਾਲਾ ਮਾਹੌਲ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਪਾਇਆ। ਬਹੁਤ ਸੁਚੱਜੇ ਢੰਗ ਦੇ ਨਾਲ ਸਾਰੇ ਝੂਲੇ, ਚੀਕ ਚਿਹਾੜਾ, ਜਿੰਨਾ ਇਹ ਸਾਰਾ ਕੁਝ ਚੱਲਦਾ ਸੀਗਾ, ਉਹ ਗੁਰਦੁਆਰਾ ਸਾਹਿਬ ਦੀ ਹਦੂਦ ਤੋਂ ਬਾਹਰ ਹੈ। ਔਰ ਇਹਦੇ ਇਲਾਵਾ ਸੰਗਤ, ਜਿਹੜੇ ਸਾਡੇ ਭੈਣ ਭਰਾ ਆਸੇ-ਪਾਸੇ ਨਿੱਜੀ ਪ੍ਰਾਪਰਟੀ ਦੇ ਮਾਲਕ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਆਪਣੀ ਆਰਥਿਕਤਾ ਦੀ ਪਰਵਾਹ ਨਹੀਂ ਕੀਤੀ ਕਿ ਜੇ ਗੁਰਦਰਬਾਰ ਦੀ ਮਰਿਆਦਾ ਕਾਇਮ ਰੱਖਣੀ ਹੈ ਤਾਂ ਸਾਨੂੰ ਝੂਲਿਆਂ ਵਾਲੇ ਪੈਸੇ ਨਹੀਂ ਚਾਹੀਦੇ। ਇਸ ਗੱਲ ਲਈ ਮਸਤੂਆਣਾ ਸਾਹਿਬ ਦੇ ਇਲਾਕੇ ਦੀ ਸੰਗਤ, ਇੱਥੋਂ ਦੇ ਪ੍ਰਬੰਧਕ ਵਧਾਈ ਦੇ ਪਾਤਰ ਨੇ। ਸਰਦਾਰ ਜਸਵੰਤ ਸਿੰਘ ਖਹਿਰਾ ਜੀ ਹੋਰੀ ਮੈਨੂੰ ਦੱਸ ਰਹੇ ਸੀ ਕਿ 3 ਦਿਨਾਂ ਦੇ ਵਿੱਚ 23 ਲੱਖ ਰੁਪਈਆ 3 ਦਿਨਾਂ ਦੇ ਵਿੱਚ ਝੂਲੇ ਵਾਲੇ ਦੁਕਾਨਾਂ ਵਾਲਿਆਂ ਤੋਂ 23 ਲੱਖ ਰੁਪਈਆ ਗੁਰਦੁਆਰਾ ਸਾਹਿਬ ਨੂੰ ਆ ਜਾਂਦਾ ਸੀਗਾ। ਪਰ ਸਾਡੇ ਕੋਲ ਇਹੋ ਜਿਹੇ ਪ੍ਰਬੰਧਕ ਚਾਹੀਦੇ ਆ, 23 ਲੱਖ ਨਹੀਂ, ਤੁਹਾਨੂੰ ਕੋਈ ਸਿਧਾਂਤ ਤੇ ਸਮਝੌਤਾ ਕਰਨ ਲਈ 23 ਕਰੋੜ ਵੀ ਦਿੰਦਾ ਹੋਵੇ, ਤੁਸੀਂ ਕਹਿੰਦੇ ਹੋ ਸਾਨੂੰ ਲੋੜ ਹੈ ਨਹੀਂ। ਇਵੇਂ ਦੇ ਪ੍ਰਬੰਧਕ ਸਾਨੂੰ ਚਾਹੀਦੇ ਆ। ਤੁਸੀਂ ਗੁਰੂ ਨੂੰ ਸਮਰਪਿਤ ਹੋ ਕੇ ਚੱਲ ਪਓ, ਸੰਗਤ ਕੋਈ ਵੀ ਜਿਹੜਾ ਹੈ ਪਿੱਛੇ ਨਹੀਂ ਹਟੂਗੀ। ਜੇ 23 ਲੱਖ ਦੀ ਗੱਲ ਹੈ ਤਾਂ ਦੁੱਗਣੀ ਸੇਵਾ ਸੰਗਤ ਆਪਣੇ ਆਪ ਤੁਹਾਡੇ ਝੋਲੀ 'ਚ ਪਾ ਦੂਗੀ। ਔਰ ਬਾਬਾ ਜੀ ਨੇ ਤਾਂ ਆਪਣੇ ਬਚਨਾਂ 'ਚ ਇਹ ਕਿਹਾ ਸੀ ਕਿ ਲੰਗਰ ਸੰਬੰਧੀ ਵੀ ਕਦੇ ਪੈਸੇ ਵਾਸਤੇ ਅਨਾਉਂਸਮੈਂਟ ਨਾ ਕਰੋ, ਇਹਦੇ ਨਾਲ ਖਾਲਸੇ ਦੀ ਸ਼ਾਨ ਘਟਦੀ ਹੈ। ਅਸੀਂ ਉਹਨਾਂ ਦੇ ਵਾਰਸ ਹਾਂ, ਉਸ ਤਰੀਕੇ ਨਾਲ ਚੱਲੀਏ।